ਤੇ ਬੀਐਨਐਸ, ਜਿਹ 'ਚ ਭਾਰਤੀ ਨਿਆਏ ਸੰਹਿਤਾ, ਜਿਸ ਦੇ ਵਿੱਚ ਬੀਐਨਐਸ ਦੋ ਸੌ ਨੜਿੰਨਵੇਂ ਧਾਰਾ ਜਿਹੜੀ ਹੁਣ ਜਿਹੜੀ ਲੱਗਦੀ ਆ ਬੇਅਦਬੀ ਕਰਨ ਵਾਲਿਆਂ ਤੇ, ਇਹਦੇ ਵਿੱਚ ਇਨਸਰਟ ਕਰਕੇ ਜੇ ਦੋ ਸੌ ਨੜਿੰਨਵੇਂ ਏ ਇਨਸਰਟ ਕੀਤੀ ਜਾਵੇ ਤਾਂ ਪਾਰਲੀਮੈਂਟ ਵਿੱਚ ਇਸ ਨੂੰ ਜਿਹੜੀ ਸਜ਼ਾ ਦੇ ਵਿੱਚ ਵਾਧਾ ਕਰ ਸਕਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਤੇ। ਸੋ ਪਿਛਲੇ ਬਾਰਾਂ ਅਕਤੂਬਰ ਚੌਵੀ ਤੋਂ ਸਰਦਾਰ ਗੁਰਜੀਤ ਸਿੰਘ ਖਾਲਸਾ, ਜੋ ਖੇੜੀ ਨੰਗੀਆਂ ਪਟਿਆਲਾ ਦੇ ਰਹਿਣ ਵਾਲੇ ਨੇ, ਉਹ ਇੱਕ ਟਾਵਰ ਤੇ ਬੈਠੇ ਨੇ। ਉਹਨਾਂ ਦੀ ਮੰਗ ਸੀ ਕਿ ਸਰਬ ਧਰਮ ਬੇਅਦਬੀ ਰੋਕੋ ਕਾਨੂੰਨ ਜਿਹੜਾ ਬਣਾਇਆ ਜਾਵੇ। ਸੋ ਉਹਨਾਂ ਦੀ ਵੀ ਬਹੁਤ ਵੱਡੀ ਜਿਹੜੀ ਉਹਨਾਂ ਨੇ ਕੋਸ਼ਿਸ਼ ਕੀਤੀ ਆ। ਸੋ ਇਸ ਲਈ ਜਿੱਥੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਮੈਂ ਗੱਲ ਕਰ ਰਿਹਾ, ਉਹਦੇ ਨਾਲ ਹੀ ਜਿਹੜੇ ਦੂਸਰੇ ਧਾਰਮਿਕ ਗ੍ਰੰਥ ਨੇ, ਕਿਉਂਕਿ ਸਾਡੀ ਜਿਹੜੀ ਸਿੱਖ ਕੌਮ ਆ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਜਦੋਂ ਇੱਕ ਸਿੱਖ ਸਵੇਰੇ ਅਰਦਾਸ ਕਰਦਾ ਤਾਂ ਉਹ ਬੇਨਤੀ ਕਰਦਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਰਬੱਤ ਦਾ ਭਲਾ, ਹਰ ਧਰਮ ਦਾ ਭਲਾ, ਹਰ ਧਰਮ ਦੀ ਧਾਰਮਿਕ ਆਜ਼ਾਦੀ, ਉਹਨਾਂ ਦੀ ਸਮਾਜਿਕ ਆਜ਼ਾਦੀ, ਇਹ ਜਿਹੜਾ ਹਰ ਸਿੱਖ ਦਾ ਜਿਹੜਾ ਫਰਜ਼ ਆ। ਇਸ ਲਈ ਹਰ ਧਰਮ ਦਾ ਜਿਹੜੇ ਧਾਰਮਿਕ ਗ੍ਰੰਥ ਨੇ, ਉਹਨਾਂ ਦਾ ਜਿਹੜਾ ਸਤਿਕਾਰ, ਉਹਨਾਂ ਦੀ ਉਹਨਾਂ ਦੀ ਜਿਹੜੀ ਬੇਅਦਬੀ ਨਹੀਂ ਹੋਣੀ ਚਾਹੀਦੀ। ਇਹਦੇ ਤੇ ਆਪਾਂ ਨੂੰ ਜਿਹੜਾ ਸਖਤ ਕਾਨੂੰਨ ਹੈਗਾ ਜਿਹੜਾ ਇਹ ਜਿਹੜਾ ਬਣਾਉਣਾ ਚਾਹੀਦਾ। ਸੋ ਇਹ ਜਿਹੜਾ ਕਾਨੂੰਨ ਅਸੀਂ ਪਾਸ ਕਰਕੇ ਭੇਜਣਾ, ਇਹ ਪਾਰਲੀਮੈਂਟ ਦੇ ਵਿੱਚ ਵੀ ਪਾਸ ਹੋਣਾ ਚਾਹੀਦਾ, ਅੱਗੇ ਰਾਸ਼ਟਰਪਤੀ ਤੱਕ ਜਾਣਾ। ਉਹਦੇ ਲਈ ਕਿਉਂਕਿ ਪਹਿਲਾਂ ਵੀ ਦੋ ਵਾਰ ਸੋਲਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੱਲੋਂ ਉਸ ਸਮੇਂ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਬਾਰੇ ਕਾਨੂੰਨ ਬਣਾ ਕੇ ਭੇਜਿਆ ਗਿਆ ਸੀ ਬਿੱਲ ਪਾਸ ਕਰਕੇ, ਅਤੇ ਬਾਅਦ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਵੀਹ ਸੌ ਅਠਾਰਾਂ ਦੇ ਵਿੱਚ ਜਿਹੜਾ ਦੁਬਾਰਾ ਬਿੱਲ ਪਾਸ ਕਰਕੇ ਭੇਜਿਆ ਗਿਆ। ਲੇਕਿਨ ਇਹਨੂੰ ਪਾਸ ਕਰਾਉਣਾ ਬੜਾ ਜ਼ਰੂਰੀ ਆ। ਇਹਦੇ ਲਈ ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਾਨੂੰ ਪਾਰਲੀਮੈਂਟ ਦੇ ਵਿੱਚ ਇਹ ਜਿਹੜਾ ਇਹ ਕਾਨੂੰਨ ਪਾਸ ਕਰਾ ਕੇ ਰਾਸ਼ਟਰਪਤੀ ਤੱਕ ਇਸ ਨੂੰ ਪਾਸ ਕਰਾਉਣਾ ਬਣਦਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੀ, ਚਾਹੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਜਾਵੇ। ਸੋ ਇਹਦੇ ਨਾਲ ਹੀ ਮੈਂ ਇਸ ਬਿੱਲ ਦੇ ਹੱਕ ਦੇ ਵਿੱਚ ਆ। ਇੱਕ ਮਿੰਟ ਤੁਹਾਡੇ ਤੋਂ ਹੋਰ ਲੈਣਾ, ਕਿਉਂਕਿ ਜ਼ੀਰੋ ਆਵਰ ਹੋਇਆ ਨਹੀਂ। ਜਿਹੜੀ ਲੈਂਡ ਪੂਲਿੰਗ ਸਕੀਮ ਆ, ਉਸ ਨੂੰ ਵਾਪਸ ਲਿਆ ਜਾਵੇ। ਬਹੁਤ ਵੱਡਾ ਵਿਰੋਧ ਆ, ਮੇਰੇ ਹਲਕੇ ਦੀ ਬਹੁਤ ਜ਼ਮੀਨ ਆ, ਉਹਦੇ ਵਿੱਚ ਕਿਸਾਨ ਧਰਨੇ ਲਾ ਰਹੇ ਨੇ ਅਤੇ ਕੋਈ ਵੀ ਕਿਸਾਨ ਸਹਿਮਤ ਨਹੀਂ। ਸਾਰਿਆਂ ਨੇ ਉਹਦੇ ਵਿੱਚ ਆਪਣੀ ਆਪਣੀ ਜਿਹੜੀ ਇਤਰਾਜ਼ ਜਿਹੜੇ ਦਰਜ ਕਰਵਾ ਦਿੱਤੇ ਗਏ ਨੇ।
Thank you.
ਸੋ ਬਹੁਤ ਵੱਡਾ ਉਜਾੜਾ ਕਿਸਾਨਾਂ ਦਾ।
Thank you.
ਸੋ ਇਹ ਜਿਹੜੀ ਇਹ ਪੂਲਿੰਗ ਸਕੀਮ ਹੈ, ਇਹਨੂੰ ਵਾਪਸ ਲਿਆ ਜਾਵੇ। ਧੰਨਵਾਦ ਜੀ speaker Sahib.
Thank you. Sardar Pargat Singh.
Thank you speaker Sahib. Sir, ਮੈਂ ਕਿਉਂਕਿ ਬੜਾ ਸੰਵੇਦਨਸ਼ੀਲ ਮੁੱਦਾ ਤੇ ਮੈਂ ਇਹਦੀ ਸਪਿਰਿਟ ਤੇ ਜ਼ਰੂਰ ਗੱਲ ਕਰਨੀ ਚਾਹੁੰਦਾ।
ਕਿ ਇਹ ਦੋ ਹਜ਼ਾਰ ਸੱਤ ਤੋਂ ਔਨਵਰਡ, ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਗਿਆ ਤੇ ਸਬਸੀਕੁਐਂਟਲੀ ਸਬਸੀਕੁਐਂਟਲੀ ਦੋ ਹਜ਼ਾਰ ਨੌਂ ਦੇ ਵਿੱਚ ਵੀ ਉਹਦੀ ਕੈਂਸਲੇਸ਼ਨ ਹੋਈ ਉਸ ਪਰਚੇ ਦੀ, ਲੇਕਿਨ ਫਾਈਨਲ ਨਹੀਂ ਹੋਇਆ। ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਹੋਈ ਤੇ ਫਾਈਨਲੀ ਦੋ ਹਜ਼ਾਰ ਚੌਦਾਂ ਚ ਹੋਈ ਔਰ ਉਹਦੀ ਇਵਜ ਦੇ ਵਿੱਚ ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋ ਗਿਆ। ਮੈਂ ਥੋੜੀ ਜਿਹੀ ਇਸ ਕਰਕੇ ਬੈਕਗ੍ਰਾਉਂਡ 'ਚ ਜਾਣੀ ਚਾਹੁੰਦਾ ਸੀ ਕਿਉਂਕਿ
ਜਰਾ ਬਰੀਫ ਰੱਖਿਓ ਜੀ, ਸਮਾਂ ਆਪਣੇ ਕੋਲ ਉਨਾ ਕੁ ਹੈ, ਪਰ you are allowed ਜੀ, ਬਰੀਫ ਰੱਖਿਓ।
ਸੋ ਉਹਦੇ ਤੋਂ ਬਾਅਦ ਸਾਲ ਡੇਢ ਸਾਲ ਖਾਸ ਕਰਕੇ ਜਿਹੜੀ ਪੰਥਕ ਸਰਕਾਰ ਸੀ, ਉਹ ਇਸ ਗੱਲ ਨੂੰ ਸੰਭਾਲਣ ਤੇ ਲੱਗੀ ਰਹੀ ਵੀ ਇਹ ਅਸੀਂ ਨਹੀਂ ਕੀਤਾ ਜਾਂ ਕਿਸੇ ਨੇ ਕੀਤਾ ਜਾਂ ਕਿਹਨੇ ਕੀਤਾ, ਤੇ ਉਹਨਾਂ ਦਾ ਸਮਾਂ ਉਹਦੇ ਵਿੱਚ ਲੰਘ ਗਿਆ। ਉਹਦੇ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ। ਮੈਂ ਸਮਝਦਾ ਕਿ ਜਿਹੜੀਆਂ ਤਫਤੀਸ਼ ਥੋੜੀ ਬਹੁਤੀ ਚੱਲੀ, ਉਹ ਕਾਂਗਰਸ ਦੀ ਸਰਕਾਰ ਸਮੇਂ ਚੱਲੀ, ਪਰ ਮੈਂ ਉਹਦੇ ਨਾਲ ਵੀ ਪੂਰਾ ਸੈਟੀਸਫਾਈਡ ਨਹੀਂ ਸੀ। ਸੱਚੀ ਗੱਲ ਤਾਂ ਇਹ ਹੈ, ਕਿਉਂਕਿ ਜਿੱਥੇ ਜਿੱਥੇ ਵੀ ਕੋਸ਼ਿਸ਼ ਇਹ ਹੋਈ ਹੈ ਔਰ ਖਾਸ ਕਰਕੇ ਜਿਹੜੇ ਲਾਸਟ ਤਿੰਨ ਮਹੀਨੇ ਸੀ, ਜਦੋਂ ਮੌੜ ਬਲਾਸਟ ਦੀਆਂ ਤਾਰਾਂ ਜਿਹੜੀਆਂ ਉਹ ਡੇਰਾ ਮੁਖੀ ਦੇ ਨਾਲ ਜੁੜੀਆਂ ਤੇ ਉਹਨੂੰ ਉਹਦੇ ਵਿੱਚ ਨਾਮਜ਼ਦ ਕੀਤਾ ਗਿਆ। ਮੈਂ ਇਸ ਕਰਕੇ ਕਹਿਣਾ ਕਿ ਅਸੀਂ ਬਹੁਤ ਹੈਵੀ ਵੋਕੈਬਲਰੀ ਵੀ ਯੂਜ਼ ਕਰਦੇ ਹਾਂ ਤੇ ਸਾਡਾ ਇਤਿਹਾਸ ਵੀ ਬੜਾ ਰਿਚ ਹੈ ਕਿ ਸਾਡੇ ਸਿੱਖ ਕੌਮ ਨੇ, ਪੰਜਾਬ ਨੇ ਕੀਤਾ ਕੀ ਕੀ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਹੈ। ਲੇਕਿਨ ਸਰ, ਵਰਤਮਾਨ ਸਮਾਂ ਸਭ ਤੋਂ ਪਾਵਰਫੁਲ ਸਮਾਂ ਹੁੰਦਾ ਜਿੱਥੇ ਆਪਾਂ ਬੈਠੇ ਹਾਂ, ਕਿਉਂਕਿ ਸਰਕਾਰਾਂ ਦੇ ਵਿੱਚ ਪੰਜ ਸੱਤ ਬੰਦਿਆਂ ਨੂੰ ਪਤਾ ਹੁੰਦਾ ਵੀ ਐਕਚੁਅਲੀ ਸਰਕਾਰ ਕਰ ਕੀ ਰਹੀ ਆ। ਇਹਦੇ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਇਧਰਲੇ ਪਾਸੇ ਵਾਲੇ ਵੀ ਤਾਂ ਇਧਰਲੇ ਪਾਸੇ ਵਾਲੇ ਵੀ ਇਸ ਗੱਲ ਲਈ ਸਹਿਮਤ ਆ ਵੀ ਇਹ ਜਿਹੜੀ ਬੇਅਦਬੀਆਂ ਹੋਈਆਂ, ਉਹਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਮੈਨੂੰ ਲੱਗਦਾ ਇਸ ਹਾਊਸ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਹੋਊਗਾ ਜਿਹਨੂੰ ਇਸ ਗੱਲ ਲਈ ਕਿਤੇ ਮਲਾਲ ਹੋਊਗਾ ਕਿ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਣੀਆਂ ਚਾਹੀਦੀਆਂ। ਪਰ ਸਰ, ਤੁਸੀਂ ਕੁਝ ਕਹਿਣਾ ਚਾਹੁੰਦੇ?
ਨਹੀਂ ਨਹੀਂ, ਤੁਸੀਂ ਪਲੀਜ਼ ਆਪਦੀ ਗੱਲ ਕੰਟੀਨਿਊ ਕਰੋ।
ਮੈਂ ਕਿਹਾ ਉਹ ਹੱਥ ਖੜਾ ਕਰ ਰਿਹਾ ਸੀ ਮੈਂ ਤਾਂ।
ਕੋਈ ਗੱਲ ਨਹੀਂ, ਕੋਈ ਕੋਈ ਗੱਲ।
ਲੇਕਿਨ ਸਰ, ਉਹਦੇ ਵਿੱਚ ਵੀ ਮੈਂ ਤਾਂ ਇੰਨੀ ਕੁ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਆ ਗਈ ਤੇ ਜਿਹਦੇ ਵਿੱਚ ਖੈਰ ਅਸੀਂ ਪੋਸਟਰ ਬॉय ਵੀ ਕੁੰਵਰ ਵਿਜੇ ਪ੍ਰਤਾਪ ਨੂੰ ਇਸ ਗੱਲ ਲਈ ਲਿਆਂਦਾ ਸੀ ਵੀ ਇਹਨਾਂ ਨੇ ਤਾਂ ਤਫਤੀਸ਼ ਕੀਤੀ ਆ ਤੇ ਅਸੀਂ ਤਾਂ ਚੌਵੀ ਘੰਟੇ ਦੇ ਵਿੱਚ ਜਿਹੜੀਆਂ ਸਜ਼ਾਵਾਂ ਦੇਵਾਂਗੇ।
ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਸੀਐਮ ਸਾਹਿਬ ਸਾਡੇ ਕੰਟਰੀ ਦੇ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ ਇਸ ਸਬੰਧ ਦੇ ਵਿੱਚ, ਤੇ ਉਹਨਾਂ ਦਾ ਇੱਕ ਟਵੀਟ ਵੀ ਔਰ ਬੇਸਿਕਲੀ ਅਖਬਾਰਾਂ ਦੇ ਵਿੱਚ ਵੀ ਆਇਆ ਵੀ ਉਹ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਲਈ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ ਆ। ਲੇਕਿਨ ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ ਕਿ ਜਿਹੜੀ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਹੈ, ਉਹ ਕਿਹੜੀਆਂ ਤਾਕਤਾਂ ਜਿਹੜੀ ਢਾਈ ਸਾਲ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਸਕੇ, ਔਰ ਉਹ ਜਿਹੜੇ ਕੇਸ ਆ ਬੇਅਦਬੀਆਂ ਦੇ, ਉਹ ਜਿਹੜੇ ਆ ਪੰਜਾਬ ਤੋਂ ਬਾਹਰੋਂ ਟਰਾਂਸਫਰ ਕਰ ਦਿੱਤੇ। ਸਪੀਕਰ ਸਾਹਿਬ, ਉਹ ਤੁਹਾਡੀ ਸਰਕਾਰ ਤੇ ਦੋਸ਼ ਆ। ਆਪਾਂ ਇਹ ਨਹੀਂ ਕਰ ਸਕਦੇ ਕਿ ਤੁਸੀਂ ਸਾਢੇ ਤਿੰਨਾਂ ਸਾਲਾਂ ਦੀ ਕਾਰਗੁਜ਼ਾਰੀ ਨੂੰ ਕਿਤੇ ਅੱਖੋਂ ਪਰੋਖੇ ਕੀਤਾ ਜਾਵੇ। ਸਪੀਕਰ ਸਾਹਿਬ, ਤੁਸੀਂ ਵੀ ਗਏ ਸੀ ਉੱਥੇ ਧਰਨੇ ਦੇ ਉੱਤੇ, ਤੁਸੀਂ ਵੀ ਉੱਥੇ ਕਿਹਾ ਸੀਗਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਾਰਾ ਕੁਝ ਨਿਬੇੜ ਦੇਣਾ। ਉਸ ਗੱਲ ਉਸ ਸਪਿਰਿਟ ਦੀ ਆ ਵੀ ਕੌਣ ਬੰਦੇ ਆ ਜਿਹੜੇ ਇਹਦੀ ਬੈਕਗ੍ਰਾਉਂਡ ਤੇ ਕਿਹੜੀਆਂ ਤਾਕਤਾਂ ਹੈਗੀਆਂ, ਕਿਉਂਕਿ ਆਪਾਂ ਕਹਿੰਦੇ ਭਗਵਾ ਭਗਤ ਸਿੰਘ ਤਾਂ ਪੈਦਾ ਹੋਵੇ ਪਰ ਹੋਵੇ ਗੁਆਂਢੀ ਦੇ ਘਰ, ਕਿਉਂਕਿ ਉਹਨੇ ਸਮੱਸਿਆਵਾਂ ਵੀ ਨਾਲ ਲੈ ਕੇ ਆਉਣੀਆਂ। ਅੱਜ ਜ਼ਰੂਰਤ ਕਾਹਦੀ ਆ? ਅੱਜ ਆਪਾਂ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਏ ਆ ਵੀ ਯਾਰ ਸੱਚ ਬੋਲਿਓ। ਬਹੁਤਿਆਂ ਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ ਪਿਛਲੀਆਂ ਸਰਕਾਰਾਂ ਦੇ ਵਿੱਚ, ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ, ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ। ਸਰ ਸਰ ਮੈਂ ਸਰ ਮੈਨੂੰ ਬੋਲ ਲੈਣ ਦਿਓ। ਸੋ ਮੈਂ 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 ਜਿਹੜੀ ਗੱਲ ਦੱਸਣ ਮੈਂ ਜਿਹੜੀ ਗੱਲ ਦੱਸਣ ਲੱਗਿਆ
ਇਹ ਆਪਾਂ ਆਪਾਂ ਇਹ ਇੱਕ ਮਿੰਟ, ਇੱਕ ਮਿੰਟ ਪ੍ਰਗਟ ਸਿੰਘ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਆਪਣਾ ਸੁਖਰਾਮ ਜੀ?
ਮਾਨਯੋਗ ਸਪੀਕਰ ਸਾਹਿਬ, ਮੇਰੇ ਮੈਂਬਰ ਸਾਹਿਬ ਸਰਦਾਰ ਪ੍ਰਗਟ ਸਿੰਘ ਜੀ ਬੋਲ ਰਹੇ ਸੀ ਹੁਣੇ ਹੀ ਕਿ ਇਹਨਾਂ ਦੀ ਪਾਰਟੀ ਦੇ ਵਿੱਚ ਪਿਛਲੇ ਸਮੇਂ ਕਹਿੰਦੇ ਦੋ ਗਰੁੱਪ ਸੀ। ਇੱਕ ਤਾਂ ਸੀਗੇ ਹੱਕ ਦੇ ਵਿੱਚ ਵੀ ਸਜ਼ਾਵਾਂ ਮਿਲਣ, ਕੁਝ ਮੈਂਬਰ ਸੀ ਜਿਹੜੇ ਕਹਿੰਦੇ ਸੀ ਇਹਨਾਂ ਨੂੰ ਲੰਬਾ ਚੱਲ ਰਿਹਾ ਵੀ ਸਜ਼ਾਵਾਂ ਨਾ ਮਿਲਣ। ਮੈਂ ਇਹੀ ਬੇਨਤੀ ਕਰਦਾ ਪਵਿੱਤਰ ਸਦਨ ਦੇ ਵਿੱਚ ਕਿ ਕਿਰਪਾ ਕਰਕੇ ਸਰਦਾਰ ਪ੍ਰਗਟ ਸਿੰਘ ਜੀ, ਇਹਨਾਂ ਦੀ ਪਿਛਲੀ ਸਰਕਾਰ ਦੇ ਵਿੱਚ ਜਿਹੜੇ ਇਹਨਾਂ ਦੇ ਸਾਥੀ ਮੈਂਬਰ ਸਾਹਿਬਾਨ ਇਹ ਕਹਿੰਦੇ ਸੀ ਕਿ ਸਜ਼ਾਵਾਂ ਨੂੰ ਡਿਲੇ ਕਰੋ, ਲੇਟ ਕਰੋ, ਇੰਨੀ ਜਲਦੀ ਨਾ ਕਰੋ, ਉਹਨਾਂ ਦੇ ਨਾਮ ਇਹ ਸਦਨ ਦੇ ਵਿੱਚ ਦੱਸਣ ਤਾਂ ਕਿ ਸਾਰੇ ਪੰਜਾਬ ਨੂੰ ਪਤਾ ਲੱਗੇ ਉਹ ਕਿਹੜੇ-ਕਿਹੜੇ ਦੋਸ਼ੀ ਸੀਗੇ ਜਿਹੜੇ ਉਸ ਟਾਈਮ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਉਹਨਾਂ ਦਾ ਇਨਸਾਫ ਨੂੰ ਡਿਲੇ ਕਰਨ ਦੇ ਵਿੱਚ ਸ਼ਾਮਲ ਸੀਗੇ। ਇਹ ਸਦਨ ਦੇ ਵਿੱਚ ਦੱਸਣ।
Thank you, Thank you ਜੀ। ਪ੍ਰਗਟ ਸਿੰਘ ਜੀ,
ਸਰ ਮੈਂ ਜਿਹੜੀ ਗੱਲ ਦੱਸਣ ਲੱਗਿਆ, ਮੈਂ ਮੈਂ ਕਹਿਣ ਡਿਆ ਕਿ ਬਹੁਤੇ ਬੰਦਿਆਂ ਨੇ ਇਹਦੇ ਤੇ ਪੋਲਿਟਿਕਸ ਕੀਤੀ ਆ ਔਰ ਅੱਜ ਵੀ ਹੋ ਰਹੀ ਆ। ਕੱਲ ਹਜੇ ਬਿੱਲ ਸਾਨੂੰ ਆਇਆ ਨਹੀਂ ਸੀ ਤੇ ਆਮ ਆਦਮੀ ਪਾਰਟੀ ਦੀ ਜਿਹੜਾ IT cell ਆ ਨਾ, ਉਹਨਾਂ ਨੇ ਬੇਅਦਬੀਆਂ ਦੇ ਯਾਰ ਹੁਣ ਬੱਸ ਕਰੋ, ਹੁਣ ਮੈਨੂੰ ਮੈਨੂੰ ਬੋਲ ਲੈਣ ਦਿਓ, ਫਿਰ ਮੈਨੂੰ ਬੋਲ ਲੈਣ ਦਿਓ।
ਦੇਖੋ ਇੱਕ ਮਿੰਟ, ਇੱਕ ਮਿੰਟ, ਇਹਨਾਂ ਨੂੰ ਚ- ਚਲੋ ਇੱਕ ਮਿੰਟ, ਮੈਂ ਉਹਨਾਂ ਨੂੰ ਗੱਲ ਕਰਨ ਦਿਓ। ਤੁਸੀਂ ਤੁਸੀਂ ਗੱਲ ਕਰੋ ਜੀ, ਤੁਸੀਂ ਗੱਲ ਕਰੋ। ਤੁ- ਚਲੋ ਬੈਠੋ।
ਬੈਠ ਜਾਓ ਯਾਰ, ਬੈਠ ਜਾਓ। ਮੈਂ ਬਸ।
ਚਲੋ ਇੱਕ ਮਿੰਟ ਬੈਠੋ ਜੀ, ਇੱਕ ਮਿੰਟ ਬੈਠੋ ਤੁਸੀਂ। ਤੁਹਾਡੀ ਗੱਲ ਆ ਗਈ, ਆ ਗਈ ਸੁਖਰਾ ਜੀ, ਤੁਹਾਡੀ ਗੱਲ ਆ ਗਈ। ਪਲੀਜ਼ ਅੱਗੇ ਚੱਲੋ ਜੀ। ਜੀ।